ਹਾਂਜੀ, ਹੱਕ ਸੱਚ ਦੀ ਅਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਵਿੱਚ ਹੋਏ ਹੜ੍ਹਾਂ ਦੇ ਨੁਕਸਾਨ ਦੇ ਉੱਤੇ। ਹੜ੍ਹਾਂ ਦੇ ਉੱਪਰ ਹੋਏ ਨੁਕਸਾਨ ਦੇ ਉੱਤੇ ਬਹੁਤ ਸਾਰੀ ਸਿਆਸਤ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇਗੀਆਂ। ਦੁੱਖ ਦੇ ਵਿੱਚ, ਦੁੱਖ ਦੀ ਘੜੀ ਦੇ ਉੱਤੇ ਕਈ ਲੋਕ ਦੁੱਖ ਦਾ ਵੀ ਆਪਾਂ ਕਹਿ ਸਕਦੇ ਹਾਂ ਮਖੌਲ ਹੈ ਜਾਂ ਹਾਸਾ ਬਣਾ ਰਹੇ ਨੇ। ਸਿਆਸੀ ਲੀਡਰ ਸਿਆਸੀ ਰੋਟੀਆਂ ਸੇਕੀ ਜਾਂਦੇ ਆ, ਇੱਕ ਦੂਜੀਆਂ ਪਾਰਟੀਆਂ ਦੇ ਉੱਪਰ ਮਤਲਬ ਦੋਸ਼ ਲਾਉਣੇ, ਇਲਜ਼ਾਮ ਲਾਉਣੇ। ਅਤੇ ਅੱਜ ਕੀ ਹੈ, ਲੋੜ ਹੈ ਉਹਨਾਂ ਲੋਕਾਂ ਦੇ ਨਾਲ ਖੜ੍ਹਨ ਦੀ, ਪਰ ਪੰਜਾਬ ਦਾ ਬਹੁਤ ਵੱਡਾ ਤਬਕਾ ਪੰਜਾਬ ਦੇ ਨਾਲ ਖੜ੍ਹਿਆ, ਉਹਨਾਂ ਲੋਕਾਂ ਦੇ ਨਾਲ ਖੜ੍ਹਿਆ ਜਿੱਥੇ ਦਰਿਆਵਾਂ ਦੀ ਜਾਂ ਮੀਂਹ ਦੇ ਕਾਰਨ ਇਹ ਜਿਹੜੇ ਹੜ੍ਹ ਆਏ ਨੇ, ਫਸਲਾਂ ਮਰੀਆਂ, ਕਿਸੇ ਦਾ ਘਰ ਡਿੱਗਿਆ, ਕਿਸੇ ਦੇ ਪਸ਼ੂ ਮਰੇ, ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋਇਆ ਜਿਹਦਾ, ਉਹਨਾਂ ਦੇ ਨਾਲ ਲੋਕ ਬਦਾ ਬਹੁਤ ਵੱਡਾ ਕੀ ਹੈ, ਹ ਦੁੱਖ ਦੇ ਵਿੱਚ ਖੜ੍ਹੇ ਨੇ। ਸਭ ਤੋਂ ਵੱਡੀ ਗੱਲ ਹੈ, ਜਿਹਨੂੰ ਰਾਸ਼ਨ ਦੀ ਲੋੜ ਸੀ, ਲੋਕਾਂ ਨੇ ਰਾਸ਼ਨ ਪਹੁੰਚਾਇਆ। ਅਤੇ ਰਾਸ਼ਨ ਦੀ ਬਹੁਤ ਵੱਡੀ ਲੋੜ ਹੁੰਦੀ ਹੈ, ਕਿਉਂਕਿ ਕੰਮਕਾਰ ਜਦੋਂ ਠੱਪ ਹੋ ਜਾਂਦੇ ਆ ਜਾਂ ਇਹੋ ਜਿਹੇ ਆਉਣਾ ਜਾਣਾ ਚਾਰੇ ਪਾਸੋਂ ਠੱਪ ਹੋ ਜਾਂਦਾ, ਕਨੈਕਟੀਵਿਟੀ ਘੱਟ ਜਾਂਦੀ ਆ, ਆਉਣਾ ਜਾਣਾ ਮਤਲਬ ਸ਼ਹਿਰ ਨਾਲੋਂ ਸ਼ਹਿਰ ਦਾ ਪਿੰਡਾਂ ਨਾਲੋਂ ਰਸਤਾ ਕੱਟ ਜਾਂਦਾ। ਲੋੜ ਲੋੜੀ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਮਾਜ ਦੇ ਵਿੱਚ ਆਪਾਂ ਨੇ ਵਰਤਦੇ ਹਾਂ ਰੋਜ਼ ਘਰਾਂ ਦੇ ਵਿੱਚ ਡੇਲੀ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ ਸਾਨੂੰ, ਉਹ ਜਦੋਂ ਨਾ ਮਿਲਣ ਤਾਂ ਬਹੁਤ ਔਖਾ ਗੁਜ਼ਾਰਾ ਹੁੰਦਾ ਹੈ। ਪਰ ਇਹਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਦੇ ਦਰਿਆਵਾਂ ਨੇ, ਪੰਜਾਬ ਦੀ ਬਾਰਿਸ਼ ਜਿਹੜੀ ਹੋਈ ਹੈ, ਉਹ ਪਹਾੜਾਂ ਦਾ ਜਿਹੜਾ ਹਿਮਾਚਲ ਵਰਗੇ ਅਤੇ ਜਿੰਨੀ ਬਾਰਿਸ਼ ਹੋਈ ਹੈ, ਉਹਨਾਂ ਦਾ ਆਸਰਾ ਜਿਹੜੀ ਸਾਰੀ ਦੀ ਸਾਰੀ ਪੰਜਾਬ ਦੇ ਉੱਪਰ ਪਈ ਹੈ, ਉਹਦਾ ਬਹੁਤ ਵੱਡਾ ਨੁਕਸਾਨ ਹੋਇਆ। ਤਾਂ ਲੋ ਇਹਦੇ ਵਿੱਚ ਇੱਕ ਹੋਰ ਹੈ, ਜਿਹੜਾ ਇਹ ਨੁਕਸਾਨ ਹੋਇਆ, ਜਿਨ੍ਹਾਂ ਲੋਕਾਂ ਦਾ ਮਤਲਬ ਨੁਕਸਾਨ ਹੋਇਆ, ਦੁੱਖ ਦੀ ਘੜੀ ਅੱਜ ਉਹਨਾਂ ਲੋਕਾਂ ਦੀ। ਪਰ ਕਈਆਂ ਨੇ ਇਹਨੂੰ ਵਰਤਿਆ ਸੋਸ਼ਲ ਮੀਡੀਆ 'ਤੇ ਵੀਡੀਓ ਪਾ ਪਾ ਜਾਂ ਹੋਰ, ਮਤਲਬ ਕਿੰਨਾ ਕਈ ਲੋਕਾਂ ਨੂੰ ਜਲੀਲ ਕੀਤਾ ਗਿਆ ਜੀ ਰਾਸ਼ਨ ਆ ਧਰਮਾਂ ਦੇ ਨਾਂ 'ਤੇ ਜਾਂ ਜਾਤਾਂ ਦੇ ਨਾਂ 'ਤੇ ਲੋਕਾਂ ਨੂੰ ਹਜੇ ਵੀ ਜਲੀਲ ਕਰਨ ਦੀਆਂ ਵੀਡੀਓ ਆ ਰਹੀਆਂ ਨੇ। ਬੜੀ ਸ਼ਰਮ ਦੀ ਗੱਲ ਹੈ ਕਿ ਸਾਡੀ ਜਿਹੜੀ ਧਰਤੀ ਹੈ, ਪੰਜਾਬ ਦੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਗੁਰੂ ਪੈਗੰਬਰਾਂ ਦੀ ਧਰਤੀ ਹੈ, ਇੱਥੇ ਕੋਈ ਵੀ ਭੁੱਖਾ ਨਾ ਸੌਂ ਸਕਦਾ। ਅੱਜ ਤੱਕ ਇੰਨੀ ਕੁ ਕਿਰਪਾ ਰਹੀ ਹੈ ਸਾਡੇ ਪੰਜਾਬ ਦੇ ਉੱਤੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਵੀ ਬੰਦਾ ਭੁੱਖਾ ਨਹੀਂ ਸੌਂਦਾ, ਕਿਉਂਕਿ ਗੁਰੂ ਘਰਾਂ ਦੇ ਵਿੱਚ ਦਸਵੇਂ ਪਾਤਸ਼ਾਹ ਤੋਂ ਲੈ ਕੇ ਗੁਰੂ ਨਾਨਕ ਵਰਗਿਆ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਨੇ ਇੰਨੀ ਕੁ ਬੇਅੰਤ ਮਿਹਰ ਕੀਤੀ ਹੈ ਪੰਜਾਬ ਦੇ ਉੱਤੇ ਕਿ ਇੰਨੇ ਕੁ ਲੰਗਰਾਂ ਦੀ ਮਤਲਬ ਵੱਧ ਚੜ੍ਹ ਕੇ ਹਿੱਸਾ, ਵੱਧ ਚੜ੍ਹ ਕੇ ਲੋਕਾਂ ਨੇ ਲੰਗਰ ਲਾਏ ਆ। ਉਸ ਟਾਈਮ ਤੋਂ ਹੀ ਲੱਗਦੇ ਆ ਰਹੇ ਆ, ਜਦੋਂ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਈਆਂ ਦਾ ਸ ਮਤਲਬ ਸੌਦਾ ਕੀਤਾ ਸੀਗਾ, ਤਾਂ ਉਦੋਂ ਦੀ ਕਿਰਪਾ ਇਸ ਪੰਜਾਬ ਦੇ ਉੱਤੇ ਹੋਈ ਹੈ। ਤਾਂ ਇਸ ਧਰਤੀ ਦੇ ਉੱਤੇ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਪੰਜਾਬ ਦੇ ਵਿੱਚ ਭੁੱਖਾ ਸੌਂਦਾ ਹੋਵੇਗਾ। ਜਦੋਂ ਦੁੱਖ ਦੀ ਘੜੀ ਦੇ ਵਿੱਚ ਲੋਕ ਸ਼ਰੀਕ ਹੋਏ ਜਾਂ ਲੋਕਾਂ ਦਾ ਇਹ ਕਰੋਪੀ ਆਈ ਕੁਦਰਤੀ, ਤਾਂ ਜ਼ਿੰਦਗੀ ਮਤਲਬ ਇੱਕ ਨਿਰਾਸ਼ਾਵਾਦੀ ਹੋ ਗਈ ਸੀ। ਉਹਨਾਂ ਨੂੰ ਇੱਕ ਆਸ ਦੀ ਕਿਰਨ ਉਦੋਂ ਚਮਕੀ ਜਦੋਂ ਲੋਕਾਂ ਨੇ ਟਰਾਲੀਆਂ ਭਰ ਭਰ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਇਆ। ਇਹਦੇ ਵਿੱਚ ਇੱਕ ਹੋਰ ਬਹੁਤ ਵੱਡੀ ਗੱਲ ਹੈ ਕਿ ਮੈਨੂੰ ਇਸ ਵੀਡੀਓ ਦੇ ਵਿੱਚ ਬਹੁਤ ਵੱਡੀ ਮਤਲਬ ਚੱਲ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਜਦੋਂ ਉਹ ਲੋਕ ਜਿਹਨੂੰ ਅਸੀਂ ਕਲਾਕਾਰ ਕਹਿੰਦੇ ਹਾਂ ਜਾਂ ਸਿੰਗਰ ਕਹਿੰਦੇ ਹਾਂ, ਐਕਟਰ ਕਹਿੰਦੇ ਹਾਂ, ਉਹਨਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਪੰਜ ਕਰੋੜ, ਕਿਸੇ ਨੇ ਗਿਆਰਾਂ ਕਰੋੜ, ਕਰੋੜਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਪੈਸਾ ਦਿੱਤਾ, ਬਹੁਤ ਹੀ ਵੱਡੇ ਦਿਲ ਦਰਿਆ ਨੇ, ਕਿਉਂਕਿ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਕਰੋੜਾਂ ਰੁਪਈਆਂ ਦੇ ਮਾਲਕ ਨੇ ਲੋਕ, ਕਰੋੜਾਂ ਰੁਪਈਆਂ ਦੇ ਮਾਲਕ ਨੇ, ਪਰ ਦਿਲ ਤੋਂ ਬਿਨਾਂ ਪੈਸਾ ਵੀ ਨਹੀਂ ਦਿੱਤਾ ਜਾਂਦਾ। ਸਭ ਤੋਂ ਵੱਡੀ ਜੇ ਅਸੀਂ ਕਹਿ ਦਈਏ, ਮਨਕੀਰਤਨ ਔਲਖ ਜਿਹੜਾ ਇੱਕ ਸਿੰਗਰ ਆ ਪੰਜਾਬੀ, ਉਹਨੇ ਬਹੁਤ ਵੱਡਾ ਰੋਲ ਅਦਾ ਕੀਤਾ। ਜਿਵੇਂ ਕਹਿ ਦਈਏ ਵੀ ਘਰ ਘਰ ਜਾ ਕੇ ਲੋਕਾਂ ਦੀ ਮਦਦ ਕੀਤੀ। ਉਹਨੇ ਹਾਲਾਤ ਦੇਖੇ ਜਮਾਂ ਗਰੀ ਜ਼ੀਰੋ ਗਰਾਊਂਡ 'ਤੇ, ਆਪਾਂ ਕਹਿ ਸਕਦੇ ਹਾਂ ਰੀਅਲੀ ਵੀ ਉਹਨੇ ਪਿੰਡਾਂ ਦੀ ਅਸਲ ਦੇ ਵਿੱਚ ਸਥਿਤੀ ਕੀ ਆ, ਪਿੰਡਾਂ ਦਾ ਰਹਿਣ ਸਹਿਣ ਕੀ ਆ, ਉਹਨੇ ਸਹੀ ਮਾਇਨਿਆਂ ਦੇ ਵਿੱਚ ਦੇਖਿਆ, ਉਹਨੇ ਦੁੱਖ ਦੇਖੇ। ਉਹਨੇ ਮਤਲਬ ਉਹ ਬੰਦਾ ਯਾਰ ਇੰਨਾ ਕੁ ਹੀਰੋ ਬਣ ਗਿਆ ਸਾਡੇ ਪੰਜਾਬ ਦੇ ਲਈ ਕਿ ਜੇਕਰ ਅੱਜ ਕੱਲ੍ਹ ਪੁੱਛਿਆ ਜਾਵੇ ਵੀ ਜੇ ਪੁੱਛਿਆ ਜਾਵੇ ਵੀ ਸਭ ਤੋਂ ਵੱਧ ਸੇਵਾ ਕਿਸੇ ਨੇ ਕੀਤੀ ਤਾਂ ਮਨਕੀਰਤਨ ਔਲਖ ਦਾ ਨਾਂ ਆਊਗਾ, ਪੰਜਾਬੀ ਸਿੰਗਰ ਆ ਜਿਹੜਾ। ਉਹਨੇ ਇਹੋ ਜਿਹੀਆਂ ਵੀਡੀਓ, ਉਹਦੀਆਂ ਇਹੋ ਜਿਹੀਆਂ ਸੋਸ਼ਲ ਮੀਡੀਆ ਮੀਡੀਆ ਦੇ ਉੱਤੇ ਇਹੋ ਜਿਹੀਆਂ ਵੀਡੀਓ ਵਾਇਰਲ ਹੋਈਆਂ ਕਿ ਜਿਹੜੀਆਂ ਕਿ ਜੇ ਦੇਖਣ ਦੇ ਨਾਲ ਸਹੀ ਮਾਇਨਿਆਂ ਦੇ ਵਿੱਚ ਅਸੀਂ ਸਾਰੀਆਂ ਵੀਡੀਓ ਦੇਖੀਏ ਤਾਂ ਇੱਕ ਸੀਨਾ ਬਲੂੰਦਰਦਾ। ਇਹੋ ਜਿਹੇ ਭਾਵੁਕ, ਇਹੋ ਜਿਹੇ ਦੁੱਖਾਂ ਦੇ ਦੁਖੀ ਘਰਾਂ ਦੇ ਵਿੱਚ ਗਿਆ। ਜਿਵੇਂ ਕਈ ਵੀਡੀਓ ਦੇ ਵਿੱਚ ਉਹਨੇ ਬੜੇ ਮਤਲਬ ਬਜ਼ੁਰਗ ਘਰਾਂ ਦੇ ਵਿੱਚ ਗਿਆ ਜਿੱਥੇ ਬਜ਼ੁਰਗ ਰਹਿੰਦੇ ਸੀ, ਜਾਂ ਅਸੀਂ ਕਹਿ ਸਕਦੇ ਹਾਂ ਜਿੱਥੇ ਵਿਧਵਾਵਾਂ ਰਹਿੰਦੀਆਂ ਸੀ। ਮੰਨ ਕੇ ਚੱਲੋ ਇੱਕ ਪਰਿਵਾਰ ਦੇ ਵਿੱਚ ਇੱਕ ਬੱਚੀ ਹੋ ਗਈ, ਮਤਲਬ ਇਹੋ ਜਿਹੀਆਂ ਕਿੰਨੀਆਂ ਉਹਨੇ ਪ੍ਰੈਕਟੀਕਲ ਦੇਖਿਆ ਲੋਕਾਂ ਨੂੰ ਵੀ ਕਿੰਨੀ ਦੁੱਖ ਦੀ ਜ਼ਿੰਦਗੀ ਜਿਉਂ ਰਹੇ ਨੇਗੇ, ਨਰਕ ਭਰੀ ਜ਼ਿੰਦਗੀ ਜਿਉਂ ਰਹੇ ਨੇ। ਉਹ ਬੰਦੇ ਨੇ ਹੋਰ ਲੋਕਾਂ ਨੂੰ ਵੀ ਸਪੋਰਟ ਕੀਤੀ ਆਪਣੀ ਇੰਡਸਟਰੀ ਦੇ ਵਿੱਚ, ਆਪਦੇ ਮਤਲਬ ਜਿਹੜੇ ਉਹਨਾਂ ਦੇ ਕਿੱਤੇ ਦੇ ਲੋਕ ਆ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੱਧ ਚੜ੍ਹ ਕੇ ਹੀ ਹਿੱਸਾ ਪਾਓ, ਲੋਕਾਂ ਨੂੰ ਖੜ੍ਹੇ ਕਰੋ ਵੀ ਇਹੋ ਜਿਹੇ ਲੋਕਾਂ ਦੀ ਮਦਦ ਦੀ ਲੋੜ ਹੈ। ਉਹ ਕਹਿੰਦਾ ਮੈਂ ਇੱਕ ਗੱਡੀ ਲੈਣੀ ਸੀ ਪੰਜ ਕਰੋੜ ਦੀ, ਪਰ ਉਹ ਬਾਈ ਨੇ ਗੱਡੀ ਕੈਂਸਲ ਕਰਕੇ ਵੀ ਇੱਕ ਲੋਕ ਉਹ ਪੰਜ ਕਰੋੜ ਰੁਪਈਆ ਉਹ ਲੋਕਾਂ ਦੇ ਵਿੱਚ ਵੰਡਤਾ। ਅਤੇ ਕਹਿੰਦਾ ਪੰਜ ਕਰੋੜ ਹਜੇ ਮੰਨ ਕੇ ਚੱਲੋ ਪੰਜ ਕਰੋੜ ਲਾ ਤਾ, ਜੇ ਕਹਿੰਦਾ ਪਰਮਾਤਮਾ ਨੇ ਬਖਸ਼ਿਸ਼ ਕੀਤੀ ਤਾਂ ਵੀ ਅਸੀਂ ਹੋਰ ਵੀ ਪੈਸੇ ਵੰਡਾਂਗੇ। ਕਿੱਡਾ ਦਿਲ ਆ ਬਾਈ ਦਾ ਦੇਖੋ ਯਾਰ। ਅਤੇ ਵੀ ਕਹਿਣਾ ਪੈਸੇ ਹੋਰ ਲੋਕਾਂ ਨੇ ਵੀ ਦਿੱਤੇ ਆ, ਇੰਡਸਟਰੀ ਦੇ ਸਾਰੇ ਹੀ ਲੋਕਾਂ ਨੇ ਬਹੁਤ ਪੈਸਾ ਵੰਡਿਆ, ਐਕਟਰ ਹੋ ਗਏ ਜਾਂ ਸਿੰਗਰ ਹੋ ਗਏ, ਬਹੁਤ ਗਰਾਊਂਡ ਲੈਵਲ 'ਤੇ ਮਿਹਨਤ ਕੀਤੀ ਹੈ। ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਬਣਦਾ ਹੈ ਉਹ, ਕਿਉਂਕਿ ਇਹ ਸਿੱਖਣ ਨੂੰ ਮਿਲਦਾ ਕੁਛ। ਇੱਕ ਜੇ ਅਸੀਂ ਮਿਡਲ ਕਲਾਸ ਜਾਂ ਗਰੀਬੀ ਦੀ ਰੇਖਾ ਤੋਂ ਉੱਠ ਕੇ ਕੋਈ ਬੰਦਾ ਹਾਈ ਫਾਈਵ ਸਟਾਰ ਆਪਾਂ ਕਹਿ ਸਕਦੇ ਹਾਂ ਰੋਇਲ ਜ਼ਿੰਦਗੀ ਜਿਉਂਦਾ, ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਜਿਉਂਦੇ ਨੇ, ਜਾਂ ਆਪਣੀ ਕਾਮਯਾਬੀ ਦੇ ਨਾਲ ਮਿਹਨਤ ਦੇ ਨਾਲ ਸਕਸੈਸ ਹੁੰਦੇ ਨੇ, ਤਾਂ ਉਹ ਮਤਲਬ ਦੁੱਖ ਦੇ ਵਿੱਚ ਖੜ੍ਹਦੇ ਆ ਲੋਕਾਂ ਦੇ ਵਿੱਚ, ਤਾਂ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ। ਤਾਂ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਵਾਰੀ ਵਾਰੀ ਕਹਿਣਾ ਪੈਂਦਾ, ਜਿਹੜੇ ਲੋਕ ਦੁੱਖਾਂ ਦੇ ਵਿੱਚ ਸ਼ਰੀਕ ਹੁੰਦੇ ਨੇ ਉਹ ਇਨਸਾਨੀਅਤ ਦਾ ਸਭ ਤੋਂ ਵੱਡਾ ਆਪਾਂ ਕਹਿ ਸਕਦੇ ਐਗਜਾਮਪਲ ਹੁੰਦੇ ਨੇਗੇ। ਕਈ ਲੋਕ ਧਰਮ ਦੇ ਨਾਂ 'ਤੇ ਜਾਂ ਜਾਤਾਂ ਦੇ ਨਾਂ 'ਤੇ ਕਹਿੰਦੇ ਵੀ ਰਾਸ਼ਨ ਇਕੱਠਾ ਕਰ ਲਿਆ ਜੀ, ਐਂ ਕਰ ਲਿਆ, ਵਾਹ ਕਰ ਲਿਆ। ਉਹ ਯਾਰ ਦੁੱਖ ਹੈ ਜਿਹਦਾ ਇੰਨਾ ਨਾ ਮੰਨ ਵੀ ਚਲੋ। ਮੈਂ ਸੋਸ਼ਲ ਮੀਡੀਆ ਦੇ ਉੱਤੇ ਕਈ ਵੀਡੀਓ ਦੇਖੀਆਂ ਜਿਨ੍ਹਾਂ ਦਾ ਨਾਂ ਨਿਰਾਸ਼ਾਵਾਦੀ ਆਪਾਂ ਕਹਿ ਸਕਦੇ ਹਾਂ ਵਿਚਾਰ ਪੈਦਾ ਹੁੰਦੇ ਆ ਵੀ ਜਿਹੜੇ ਬੰਦੇ ਇੱਕ ਮੰਗਣਾ ਕਿਹੜਾ ਸੌਖੀ ਗੱਲ ਹੈ, ਕਿਸੇ ਤੋਂ ਮੰਗਣਾ ਮਰਨ ਦੇ ਬਰਾਬਰ ਹੈ। ਜਦੋਂ ਕੋਈ ਆਪਾਂ ਨੂੰ ਦੇ ਕੇ ਜਾਂਦਾ ਹੈ, ਆਪਾਂ ਆਪਾਂ ਜਿਹੜੇ ਬੰਦੇ ਸਰਦੇ ਹੈ ਜਾਂ ਪਰਮਾਤਮਾ ਵੱਲੋਂ ਜਿਹਦੇ ਦੋ ਵਕਤ ਦੀ ਰੋਟੀ ਵਧੀਆ ਬਣਦੀ ਹੈ ਜਾਂ ਕਿਸੇ ਦੇ ਕੰਮਕਾਰ ਵਧੀਆ ਚੱਲਦੇ ਨੇ, ਉਹ ਮੰਗਣ ਦੀ ਲੋੜ ਨਹੀਂ ਉਹਨਾਂ ਨੂੰ, ਆ ਆਪਣੇ ਆਪ ਹੀ ਮੰਨ ਕੇ ਚਲੋ ਆਪਣਾ ਜਿਹੜਾ ਸਿਸਟਮ ਹੈ ਘਰ ਪਰਿਵਾਰ ਦਾ ਜਾਂ ਸਮਾਜ ਦੀਆਂ ਲੋੜਾਂ ਨੇ, ਉਹ ਆਪ ਪੂਰੀਆਂ ਕਰਦੇ ਆ। ਪਰ ਮੰਗਣਾ ਉਦੋਂ ਪੈਂਦਾ ਜਦੋਂ ਕੋਈ ਆਪਾਂ ਕਹਿ ਸਕਦੇ ਹਾਂ ਵੱਸੋਂ ਬਾਹਰ ਹੋ ਜੇ ਬੰਦੇ ਦੀ ਗੱਲ। ਤਾਂ ਇਹਦੇ ਕਰਕੇ ਸਮਾਜ ਦੇ ਵਿੱਚ ਉਹਨਾਂ ਲੋਕ ਉਹ ਮੰਨ ਕੇ ਚੱਲ ਜਾਂ ਤਾਂ ਕੁਦਰਤੀ ਕਰੋਪੀ ਆ ਜੇ ਜਾਂ ਪਰਮਾਤਮਾ ਦੀ ਮਾਰ ਪੈ ਜੇ ਜਾਂ ਢਿੱਲ ਮੱਠ ਹੋ ਜੇ, ਉਦੋਂ ਲੋਕ ਉਦੋਂ ਮੰਨ ਕੇ ਚੱਲ ਬੰਦਾ ਬੇਬੱਸ ਹੋ ਜਾਂਦਾ, ਉਦੋਂ ਇਨਸਾਨ ਇਨਸਾਨ ਦੇ ਲਈ ਮੰਗਦਾ ਮਤਲਬ ਮੰਗ ਲੈਂਦਾ। ਜੇ ਕੋਈ ਸੇਵਾ ਕਰਨ ਜਾਂਦਾ ਅਸੀਂ ਉਹਨੂੰ ਮੰਗਣਾ ਨਹੀਂ ਕਹਿੰਦੇ। ਅਤੇ ਪਰ ਜਿਸ ਤਰ੍ਹਾਂ ਉਹਨਾਂ ਲੋਕਾਂ ਦੇ ਦੁੱਖ ਦੀ ਘੜੀ ਆਈ ਹੈ, ਲੋਕ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ, ਮਦਦ ਕੀਤੀ ਹੈ, ਚਲੋ ਉਹਨਾਂ ਨੂੰ ਖੜ੍ਹਾ ਕਰਨਗੇ। ਇੱਕ ਗਰੀਬ ਪਰਿਵਾਰ ਹੈ, ਚਲੋ ਗਰੀਬ ਗਰੀਬ ਮਜ਼ਦੂਰ ਵਰਗ ਆ ਜਾਂ ਐਸ ਸੀ ਵਰਗ ਹੈ, ਗਰੀਬ ਕੋਈ ਵੀ ਹੋ ਸਕਦਾ।
ਕਿਸਾਨ ਵੀ ਹੋ ਸਕਦਾ, ਮਜ਼ਦੂਰ ਵੀ ਹੋ ਸਕਦਾ, ਮਤਲਬ ਮਨੁੱਖਤਾ ਦੇ ਵਿੱਚ ਜੇ ਗਿਣਿਆ ਜਾਵੇ ਗਰੀਬ ਸ਼ਬਦ, ਜਿਹੜਾ ਗਰੀਬ ਬੰਦਾ ਜੇ ਉਹਦਾ ਅੱਜ ਕੋਠਾ ਡਿੱਗ ਗਿਆ, ਮਕਾਨ ਡਿੱਗ ਗਿਆ, ਸਾਰੀ ਜ਼ਿੰਦਗੀ ਦੀ ਕਮਾਈ ਹੈ ਜਿਹੜੀ ਉਹ ਮਕਾਨ 'ਤੇ ਲਾਈ ਹੁੰਦੀ ਆ। ਕਈ ਵਾਰੀ ਸਿਸਟਮ ਇਹੋ ਜਿਹੇ ਹਾਲਾਤ ਹੁੰਦੇ ਨੇ, ਦੋ ਵਕਤ ਦੀ ਰੋਟੀ ਬਣਾਉਣ ਦਾ ਗੁਜ਼ਾਰਾ ਜਿਹੜਾ ਮਸਾਂ ਚੱਲਦਾ। ਜੇ ਉਹ ਮਕਾਨ ਡਿੱਗ ਗਏ ਤਾਂ ਉਹਨਾਂ ਨੂੰ ਦੁਬਾਰਾ ਬਣਾਉਣ ਲਈ ਬਹੁਤ ਮਿਹਨਤ ਕਰਨੀ ਪਊਗੀ। ਤਾਂ ਇਹਦੇ ਕਰਕੇ ਬਹੁਤ ਵੱਡੀ ਕਹਿ ਸਕਦੇ ਹਾਂ ਅਸ਼ੀਸਾਂ ਦੀ ਗੱਲ ਕਹਿ ਸਕਦਾ ਮੈਂ ਤਾਂ ਉਹਨਾਂ ਲੋਕਾਂ ਵਾਸਤੇ ਵੀ ਬਹੁਤ ਵੱਡੇ ਜਿਗਰੇ ਵਾਲੇ ਨੇ, ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਉਹ ਲੋਕ ਜਿਨ੍ਹਾਂ ਨੇ ਇਹ ਹੜ੍ਹ ਪੀੜਤਾਂ ਦੇ ਲਈ ਮੰਨ ਕੇ ਕੁਛ ਨਾ ਕੁਛ ਕੀਤਾ, ਕੁਛ ਨਾ ਕੁਛ ਕੀਤਾ। ਜੇ ਕੋਈ ਰਾਸ਼ਨ ਵਗੈਰਾ ਕਿਤੇ ਵੱਧ ਘੱਟ ਜਾ ਰਿਹਾ ਤਾਂ ਉੱਥੇ ਮੰਨ ਕੇ ਚੱਲੋ ਕੋਈ ਬਾਹਲੀ ਇਹ ਵੱਡੀਆਂ ਚੀਜ਼ਾਂ ਨਹੀਂ ਹੈਗੀਆਂ। ਇਨਸਾਨ ਵੱਧ ਤੋਂ ਵੱਧ ਜੇ ਕੋਈ ਕਹੂਗਾ ਮਹੀਨੇ ਦਾ, ਪੰਦਰਾਂ ਦਿਨਾਂ ਦਾ ਕੋਈ ਰਾਸ਼ਨ ਲੈ ਕੇ ਰੱਖ ਸਕਦਾ ਹੈ ਨਾ। ਅਤੇ ਇਹਦੇ ਨਾਲ ਕੋਈ ਬਾਹਲੀ ਵੱਡੀ ਅਹਿਮੀਅਤ ਨਹੀਂ ਬਣਦੀ ਹੈਗੀ, ਜਾਂ ਕਹਿ ਸਕਦੇ ਹਾਂ ਬਾਹਲਾ ਵੱਡਾ ਮੁੱਦੇ ਬਣਾਉਣ ਦੀ ਲੋੜ ਨਹੀਂ ਹੁੰਦੀ। ਪਿੰਡਾਂ ਦੇ ਵਿੱਚ ਲੋਕ ਤਾਂ ਜਾਂਦੇ ਆ ਵੀ ਹਾਂ ਵੀ ਉਹਨਾਂ ਲੋਕਾਂ ਨੂੰ ਲੋੜ ਹੈ। ਜੇ ਕੋਈ ਦੋ ਵਾਰੀ ਚਾਰ ਵਾਰੀ ਰਾਸ਼ਨ ਲੈ ਗਿਆ ਤਾਂ ਇਹੋ ਜਿਹੀਆਂ ਗੱਲਾਂ ਨੂੰ ਇਗਨੋਰ ਕਰਨਾ ਚਾਹੀਦਾ। ਪਰ ਜਿੱਥੇ ਲੋੜ ਹੈ, ਜਿਵੇਂ ਬਾਈ ਆਪਾਂ ਕਹਿ ਸਕਦੇ ਹਾਂ ਪੰਜਾਬੀ ਸਿੰਗਰ ਮਨਕੀਰਤਨ ਔਲਖ ਨੇ ਬਹੁਤ ਹੀ ਵਧੀਆ ਰੀਅਲ ਗਰਾਊਂਡ 'ਤੇ ਜਾ ਕੇ ਮਿਹਨਤ ਕੀਤੀ ਹੈ, ਲੋਕਾਂ ਦਾ ਦੁੱਖ ਦਰਦ ਸੁਣਿਆ, ਉਵੇਂ ਹੀ ਦੇਖ ਕੇ ਸਾਰੇ ਹੀ ਲੋਕਾਂ ਨੂੰ ਮੈਂ ਤਾਂ ਕਹਿੰਦਾ ਵੀ ਜਿੰਨੇ ਪੰਜਾਬ ਦੇ ਸਿੰਗਰ ਹੈਗੇ ਉਹਨਾਂ ਨੇ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਆ ਅਤੇ ਉਹਨਾਂ ਲੋੜਵੰਦ ਲੋਕਾਂ ਨੂੰ ਕੀ ਹੈ ਮਦਦ ਕਰੀ ਹੈ। ਤਾਂ ਸਰਕਾਰਾਂ ਨੂੰ ਵੀ ਵੀ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਹੀ ਗਰਾਊਂਡ ਲੈਵਲ 'ਤੇ, ਜ਼ੀਰੋ ਲੈਵਲ 'ਤੇ ਜਾ ਕੇ ਸਰਕਾਰੀ ਅਫਸਰ ਚੈਕਿੰਗ ਕਰਨ ਵੀ ਜਿਹਨੂੰ ਲੋੜ ਹੈ ਉਹ ਲੋੜ ਮੁਤਾਬਕ ਹੀ ਉਹਨਾਂ ਦੀ ਮਦਦ ਹੋ ਸਕੇ, ਇਹ ਜ਼ਰੂਰੀ ਹੈ। ਕਿਸੇ ਦੇ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ, ਕਿਸੇ ਦੀ ਛੱਤ ਡਿੱਗ ਗਈ, ਕਿਸੇ ਦੇ ਪਸ਼ੂ ਮਰ ਗਏ ਬੇਜ਼ਬਾਨੇ, ਜਾਂ ਕਿਸੇ ਦੇ ਟਰੈਕਟਰ, ਮੋਟਰਸਾਈਕਲ, ਜਿੰਨਾ ਵੀ ਨੁਕਸਾਨ ਹੋਇਆ, ਉਸ ਹਿਸਾਬ ਨਾਲ ਵੀ ਸਰਕਾਰਾਂ ਨੂੰ ਕੀ ਹੈ ਇੱਕ ਅੰਕੜੇ ਤਿਆਰ ਕਰਕੇ ਜਲਦੀ ਤੋਂ ਜਲਦੀ ਉਹਨਾਂ ਦੀ ਕੀ ਹੈ ਮਦਦ ਕਰਨੀ ਚਾਹੀਦੀ ਹੈ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਇੱਕ ਦੇਖਦੇ ਬਹੁਤ ਹੈ ਵਿੱਚ, ਮੰਨ ਕੇ ਚੱਲੋ ਏਟੀ ਪਰਸੈਂਟ ਲੋਕ ਉਹ ਨੇ ਜਿਹੜੇ ਲੋਕ ਮੇਰੀ ਵੀਡੀਓ ਤਾਂ ਦੇਖਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਚੈਨਲ ਨੂੰ ਸ਼ੇਅਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਨਾ ਕਿਸੇ ਤੱਕ ਕੋਈ ਚੰਗੀ ਜਾਣਕਾਰੀ ਮਿਲ ਜੇ। ਧੰਨਵਾਦ।